ਸਵਾਗਤ ਹੈ ਜੀ ਸਾਰਿਆਂ ਦਾ ਅਗਲੇ ਬਲੌਗ ਦੇ ਵਿੱਚ। ਗੁਰਦੁਆਰਾ ਤਰਨਤਾਰਨ ਸਾਹਿਬ ਵਿਖੇ ਨਮਸਕਾਰ ਕਰਕੇ ਬੀੜ ਬਾਬਾ ਬੁੱਢਾ ਜੀ ਵੱਲ ਨੂੰ ਰਵਾਨਾ ਹੋਣ ਤੋਂ ਪਹਿਲਾਂ ਅਸੀਂ ਬੱਚਿਆਂ ਨੂੰ ਥੋੜ੍ਹਾ ਜਿਹਾ ਬਾਜ਼ਾਰ ਦਿਖਾਇਆ, ਜਿਹੜੀਆਂ ਖੇਡਾਂ ਪਈਆਂ ਸੀਗੀਆਂ। ਉਸ ਤੋਂ ਬਾਅਦ ਅਸੀਂ ਰਵਾਨਾ ਹੋ ਗਏ ਬੀੜ ਬਾਬਾ ਬੁੱਢਾ ਜੀ ਨੂੰ। ਤਰਨਤਾਰਨ ਸਾਹਿਬ ਤੋਂ ਬਾਅਦ ਜਿਹੜਾ ਹੈਗਾ ਉਹ ਆਪਾਂ ਨੂੰ ਪਹਿਲਾਂ ਝਬਾਲ ਜਾਣਾ ਪੈਂਦਾ ਗਾ। ਝਬਾਲ ਦੇ ਨਾਲ ਹੀ ਬਿਲਕੁਲ 100 ਕੁ ਮੀਟਰ ਦੇ ਉੱਤੇ ਬੀੜ ਬਾਬਾ ਬੁੱਢਾ ਜੀ ਨੂੰ ਜਿਹੜੀ ਸੜਕ ਜਾਂਦੀ ਆ ਖੱਬੇ ਹੱਥ, ਉੱਥੋਂ ਦੀ ਆਪਾਂ ਜਿਹੜਾ ਹੈਗਾ ਗੁਰਦੁਆਰਾ ਸਾਹਿਬ ਵਿਖੇ ਪਹੁੰਚ ਜਾਂਦੇ ਆਂਗੇ। ਰਸਤੇ ਦੇ ਵਿੱਚ ਸਾਨੂੰ ਇੱਕ ਗੁਰਦੁਆਰਾ ਸਾਹਿਬ ਅਤੇ ਅਕੈਡਮੀ ਆ ਜਿਹੜੀ ਅਕਾਲ ਅਕੈਡਮੀ ਸੀ, ਉਹ ਵੇਖਣ ਨੂੰ ਮਿਲੀ। ਬਹੁਤ ਹੀ ਸੋਹਣੀ ਬਿਲਡਿੰਗ ਬਣੀ ਹੋਈ ਸੀ ਉਹਦੀ। ਅਸੀਂ ਰੁਕੇ ਤਾਂ ਨਹੀਂ, ਪਰੰਤੂ ਜਾਂਦੇ ਹੋਏ ਨੇ ਉਹਦੇ ਨਜ਼ਾਰੇ ਵੇਖੇ ਅਸੀਂ। ਫਿਰ ਹੌਲੀ ਹੌਲੀ ਇਸ ਬੱਚਿਆਂ ਨਾਲ ਆਪਣੀ ਗੱਲਾਂ ਬਾਤਾਂ ਕਰਦੇ, ਇਤਿਹਾਸ ਬਾਰੇ ਗੱਲਬਾਤ ਕਰਦੇ, ਕਿਉਂਕਿ ਜਿਹੜਾ ਸ਼ਮਿੰਦਰਜੀਤ ਹੈਗਾ ਉਹ 8ਵੀਂ ਕਲਾਸ ਦੇ ਵਿੱਚ ਪੜ੍ਹਦਾ ਅਤੇ 9ਵੀਂ ਦੇ ਵਿੱਚ ਹੋਇਆ ਗਾ ਉਹ, ਅਤੇ ਉਹਨੂੰ ਫਿਰ ਇਤਿਹਾਸ ਦੱਸਣ ਦਾ ਸਾਡਾ ਫਰਜ਼ ਬਣ ਜਾਂਦਾ ਕਿ ਜਿਹੜੇ ਆਪਾਂ ਗੁਰੂ ਘਰ ਚੱਲੇ ਹਾਂ, ਆਪਾਂ ਇਕੱਲਾ ਮੱਥਾ ਨਹੀਂ ਟੇਕਣਾ ਹੁੰਦਾ ਉੱਥੇ, ਉਹਦਾ ਇਤਿਹਾਸ ਵੀ ਪੜ੍ਹਨਾ ਹੁੰਦਾ ਗਾ, ਸੁਣਨਾ ਹੁੰਦਾ ਗਾ, ਤਾਂ ਕਿ ਬੱਚਿਆਂ ਅੰਦਰ ਇੱਕ ਸਿੱਖੀ ਦੀ ਚੇਟਕ ਵੀ ਲੱਗ ਸਕੇ, ਤਾਂ ਕਿ ਉਹ ਵੀ ਆਪਦੇ ਇਤਿਹਾਸ ਉੱਤੇ ਮਾਣ ਮਹਿਸੂਸ ਕਰਨ, ਉਹ ਵੀ ਉਸ ਚੀਜ਼ ਦਾ ਅਨੁਭਵ ਕਰ ਸਕਣ ਜਿਸ ਦੇ ਲਈ ਆਪਾਂ ਜਾ ਰਹੇ ਹਾਂ ਗੁਰੂ ਘਰ ਦੇ ਵਿੱਚ, ਗੁਰੂ ਮਹਾਰਾਜ ਨੂੰ ਮਿਲਣ ਦੇ ਲਈ, ਜਾਂ ਜਿਹੜੇ ਗੁਰਸਿੱਖਾਂ ਦੇ ਗੁਰੂ ਘਰ ਬਣੇ ਹੋਏ ਨੇ ਉਹਨਾਂ ਦਾ ਕੀ ਯੋਗਦਾਨ ਰਿਹਾ ਗਾ ਸਿੱਖ ਧਰਮ ਦੇ ਵਿੱਚ। ਇਹ ਸਾਰੀਆਂ ਗੱਲਾਂ ਬਾਤਾਂ ਦੱਸਣੀਆਂ ਸਾਡੇ ਲਈ ਬਹੁਤ ਜ਼ਿਆਦਾ ਜ਼ਰੂਰੀ ਹੋ ਜਾਂਦੀਆਂ ਨੇ। ਆਪਾਂ ਉਹੀ ਇਤਿਹਾਸ ਜਿਹੜਾ ਹੈਗਾ ਤੁਹਾਡੇ ਨਾਲ ਸਾਂਝਾ ਕਰਾਂਗੇ। ਜਦੋਂ ਵੀ ਆਪਾਂ ਗੁਰੂ ਸਾਹਿਬ ਦੇ ਦਰਸ਼ਨ ਕਰਨ ਦੇ ਲਈ ਚਲੇ ਜਾਂਦੇ ਹਾਂ, ਆਪਾਂ ਝਬਾਲ ਦੇ ਜਿਹੜਾ ਬਾਜ਼ਾਰ ਦੇ ਵਿੱਚ ਐਂਟਰ ਕਰ ਚੁੱਕੇ ਆਂਗੇ ਅਤੇ ਇਸ ਤੋਂ ਬਾਅਦ ਆਪਾਂ ਜਿਹੜਾ ਹੈਗਾ ਗਾ ਉਹ ਸੱਜੇ ਹੱਥ ਆ ਅੰਮ੍ਰਿਤਸਰ ਸਾਹਿਬ ਨੂੰ ਜਿਹੜੀ ਸੜਕ ਜਾਂਦੀ ਹੈਗੀ, ਆਪਾਂ ਉਹਦੇ ਉੱਤੇ ਹੀ ਮੁੜਨਾ ਗਾ, ਅਤੇ ਜਿਸ ਦੇ ਨਾਲ ਜਿਹੜਾ ਆਪਾਂ ਨੂੰ ਜਿਹੜਾ ਹੈਗਾ ਗੁਰੂ ਘਰ ਦੇ ਲਈ 100 ਕੁ ਮੀਟਰ ਜਾ ਕੇ ਫਿਰ ਖੱਬੇ ਹੱਥ ਸੜਕ ਮੁੜਦੀ ਹੈਗੀ, ਉੱਥੋਂ ਆਪਾਂ ਬੀੜ ਬਾਬਾ ਬੁੱਢਾ ਜੀ ਨੂੰ ਐਂਟਰ ਕਰ ਜਾਂਦੇ ਹੈਗੇ ਉਹਨਾਂ ਦੇ ਗੁਰੂ ਘਰ ਵੱਲ ਨੂੰ। ਸੋ ਆਹ ਚੌਂਕ ਆ ਗਿਆ, ਚੌਂਕ ਤੋਂ ਆਪਾਂ ਸੱਜੇ ਹੱਥ ਮੁੜ ਚੁੱਕੇ ਹੈਗੇ ਅਤੇ ਇਸ ਦੇ ਨਾਲ ਹੀ ਹੈ ਜਿਹੜਾ ਉਹ 100 ਕੁ ਮੀਟਰ 'ਤੇ ਜਾ ਕੇ ਤਕਰੀਬਨ ਥੋੜ੍ਹਾ ਜਿਹਾ ਵੱਧ ਹੋਊਗਾ, ਮੈਂ ਅੰਦਾਜ਼ੇ ਨਾਲ ਹੀ ਕਹਿ ਰਿਹਾ ਗਾ। ਅਤੇ ਇਸ ਤਰ੍ਹਾਂ ਅਸੀਂ ਸਾਡੇ ਬੜੇ ਮਨ ਦੇ ਵਿੱਚ ਉਤਸ਼ਾਹ ਸੀਗਾ ਕਿ ਕਿਉਂਕਿ ਇਹ ਗੁਰੂ ਘਰ ਆ ਜਿਹੜਾ ਉਹ ਸਮਰਪਿਤ ਹੀ ਜਿਹੜਾ ਹੈਗਾ ਉਹ ਸੰਤਾਨ ਪ੍ਰਾਪਤੀ ਲਈ ਹੈਗਾ ਬੀੜ ਬਾਬਾ ਬੁੱਢਾ ਜੀ। ਅੱਜ ਵੀ ਜਿਹੜੇ ਹੈਗੇ ਨੇ ਗੁਰਸਿੱਖ ਆ ਜੇ, ਉਹ ਆਪਦੀਆਂ ਮਨੋਕਾਮਨਾ ਲੈ ਕੇ ਜ਼ਰੂਰ ਇੱਥੇ ਆਉਂਦੇ ਨੇਗੇ। ਜੇਕਰ ਆਪਾਂ ਥੋੜ੍ਹਾ ਜਿਹਾ ਇਤਿਹਾਸ ਬਾਰੇ ਜਾਣਕਾਰੀ ਪਾਈਏ ਤਾਂ ਜਿਹੜਾ ਆਪਣਾ ਮੁਗਲ ਬਾਦਸ਼ਾਹ ਹੋਇਆ ਨਾ ਅਕਬਰ, ਅਤੇ ਸਾਰੇ ਜਾਣਦੇ ਆਂਗੇ ਕਿ ਜਦੋਂ ਗੁਰੂ ਅਮਰਦਾਸ ਮਹਾਰਾਜ ਨੇ ਗੋਇੰਦਵਾਲ ਸਾਹਿਬ ਵਿਖੇ ਆਪਦਾ ਡੇਰਾ ਲਾਇਆ ਗਾ ਜਾਂ ਕਹਿ ਲਓ ਵੀ ਉਹਨੂੰ ਵਸਾਇਆ ਗਾ ਗੋਇੰਦਵਾਲ ਸਾਹਿਬ ਨੂੰ, ਤਾਂ ਉਸ ਸਮੇਂ ਨਾ ਜਿਹੜੀ ਆਪਣੇ ਲੰਗਰ ਦੀ ਪ੍ਰਥਾ ਚੱਲਦੀ ਸੀਗੀ ਅਤੇ ਉਸ ਨੂੰ ਵੇਖਣ ਦੇ ਲਈ ਜਾਂ ਗੁਰੂ ਘਰ ਦੇ ਦਰਸ਼ਨ ਕਰਨ ਦੇ ਲਈ ਅਕਬਰ ਆਪ ਆਇਆ ਸੀਗਾ। ਆਪਾਂ ਉਹਦੀਆਂ ਤਸਵੀਰਾਂ ਵੀ ਵੇਖਦੇ ਰਹਿੰਦੇ ਹੈਗੇ। ਅਤੇ ਜਦੋਂ ਉਹ ਆਇਆ ਸੀਗਾ ਤਾਂ ਉਹ ਬਹੁਤ ਜ਼ਿਆਦਾ ਖੁਸ਼ ਹੋਇਆ ਉਹ ਗੁਰੂ ਸਾਹਿਬ ਦੇ ਪ੍ਰਬੰਧ ਨੂੰ ਲੈ ਕੇ, ਲੰਗਰ ਅਤੇ ਉਹਦੀ ਸੰਗਤ ਅਤੇ ਪੰਗਤ ਦੀ ਪ੍ਰਥਾ ਨੂੰ ਲੈ ਕੇ ਬਹੁਤ ਜ਼ਿਆਦਾ ਖੁਸ਼ ਹੋਇਆ ਉਹ। ਤਾਂ ਉਹਨੇ ਮਤਲਬ ਇੱਕ ਰਾਜਾ ਸੀਗਾ, ਉਹਨੇ ਕੁਝ ਭੇਟ ਦੇਣ ਦੇ ਲਈ ਕੋਸ਼ਿਸ਼ ਕੀਤੀ ਤਾਂ ਗੁਰੂ ਅਮਰਦਾਸ ਮਹਾਰਾਜ ਨੂੰ ਉਹਨੇ ਨਾ ਕੁਝ ਜ਼ਮੀਨਾਂ ਦੇ ਪਟੇ ਆ ਜਿਹੜੇ ਉਹ ਦਿੱਤੇ, ਅਤੇ ਉਹਨਾਂ ਵਿੱਚੋਂ ਇੱਕ ਜਿਹੜਾ ਪਟਾ ਸੀਗਾ ਉਹ ਜਾਂ ਕਹਿ ਲਓ ਵੀ ਇੱਕ ਟੁਕੜਾ ਸੀਗਾ ਜਿਹੜਾ ਜ਼ਮੀਨ ਦਾ, ਉਹ ਪਿੰਡ ਝਬਾਲ ਦਾ ਨੇੜੇ ਦਾ ਹਿੱਸਾ ਸੀਗਾ।
ਅਤੇ ਉਹ ਜਦੋਂ ਦਿੱਤਾ ਗੁਰੂ ਸਾਹਿਬ ਨੂੰ, ਤਾਂ ਗੁਰੂ ਮਹਾਰਾਜ ਨੇ ਉਹਦੀ ਜਿਹੜੀ ਸਾਂਭ ਸੰਭਾਲ ਦੀ ਜਾਂ ਖੇਤੀ ਦੀ ਸੇਵਾ ਜਾਂ ਉੱਥੇ ਕੋਈ ਪਸ਼ੂ ਜਿਹੜੇ ਰੱਖੇ ਸੀਗੇ ਗੁਰੂ ਘਰ ਦੇ, ਹੈ ਨਾ, ਉਹਨਾਂ ਦੀ ਜਿਹੜੀ ਸੇਵਾ ਸੀਗੀ, ਉਹਦਾ ਜਿਹੜਾ ਪ੍ਰਬੰਧ ਹੈਗਾ ਉਹ ਬਾਬਾ ਬੁੱਢਾ ਜੀ ਨੂੰ ਦਿੱਤਾ। ਆਹ ਤੁਸੀਂ ਖੱਬੇ ਹੱਥ ਦੇਖ ਰਹੇ ਹੋਵੋਗੇ, ਇਹ ਕਾਲਜ ਦੀ ਬਿਲਡਿੰਗ ਹੈਗੀ। ਬਹੁਤ ਹੀ ਸੋਹਣਾ ਅਤੇ ਬਹੁਤ ਹੀ ਪੁਰਾਣਾ ਕਾਲਜ ਬਣਿਆ ਹੋਇਆ ਹੈਗਾ ਇੱਥੇ ਬੱਚਿਆਂ ਦੇ ਲਈ, ਪੜ੍ਹਨ ਦੇ ਲਈ, ਹਾਇਰ ਐਜੂਕੇਸ਼ਨ ਪ੍ਰਾਪਤ ਕਰਨ ਦੇ ਲਈ। ਅਤੇ ਨਾਲ ਹੀ ਇਹਦੇ ਇੱਕ ਜਿਹੜਾ ਇਹਦੇ ਇੱਥੇ ਸਰਾਂ ਵੀ ਹੈਗੀ ਆ, ਜਿਹੜਾ ਕਿਸੇ ਨੇ ਰਾਤ ਰਹਿਣਾ ਹੋਵੇ। ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਸੁਵਿਧਾਵਾਂ ਨੇਗੀਆਂ ਜਿਹੜੀਆਂ ਗੁਰੂ ਘਰ ਦੇ ਵਿੱਚ। ਆਪਾਂ ਇਤਿਹਾਸ ਪੜ੍ਹ ਰਹੇ ਸੀਗੇ ਕਿ ਜਦੋਂ ਉਹ ਜ਼ਮੀਨ ਦਾ ਟੁਕੜਾ ਮਿਲ ਜਾਂਦਾ ਤਾਂ ਗੁਰੂ ਅਮਰਦਾਸ ਮਹਾਰਾਜ ਜੀ ਬਾਬਾ ਬੁੱਢਾ ਜੀ ਦੀ ਸੇਵਾ ਲਗਾ ਦਿੰਦੇ ਨੇਗੇ ਗੁਰੂ ਘਰ ਦੇ ਵਿੱਚ ਇਹਦੀ ਸਾਂਭ ਸੰਭਾਲ ਦੇ ਲਈ। ਤਾਂ ਬਾਬਾ ਬੁੱਢਾ ਜੀ ਇੱਥੇ ਆ ਕੇ ਡੇਰਾ ਲਾ ਲੈਂਦੇ ਨੇਗੇ। ਅਤੇ ਇੱਥੇ ਨਾ ਇੱਕ ਛੋਟਾ ਜਿਹਾ ਜੰਗਲ ਹੁੰਦਾ ਸੀਗਾ। ਆਮ ਆਪਣੀ ਭਾਸ਼ਾ ਦੇ ਵਿੱਚ, ਪੰਜਾਬ ਦੀ ਭਾਸ਼ਾ ਦੇ ਵਿੱਚ ਆਪਾਂ ਜਦੋਂ ਥੋੜ੍ਹਾ ਜਿਹਾ ਜੰਗਲ ਹੋਵੇ ਤਾਂ ਉਹਨੂੰ ਆਪਾਂ ਬੀੜ ਕਹਿ ਦਿੰਦੇ ਹੈਗੇ। ਅਤੇ ਜਿਹਦੇ ਵਿੱਚ ਬਹੁਤ ਸਾਰੇ ਦਰੱਖਤ ਹੋਣ, ਪਸ਼ੂ ਰਹਿੰਦੇ ਹੋਣ, ਪੰਛੀ ਰਹਿੰਦੇ ਹੋਣ, ਬੜਾ ਮਨਮੋਹਕ ਦ੍ਰਿਸ਼ ਹੋਵੇ, ਤਾਂ ਉਸ ਨੂੰ ਆਪਾਂ ਬੀੜ ਕਹਿ ਦਿੰਦੇ ਹੈਗੇ। ਤਾਂ ਇਸ ਬੀੜ ਦੀ ਜਿਹੜੀ ਸੇਵਾ ਸੰਭਾਲ ਸੀ ਉਹ ਬਾਬਾ ਬੁੱਢਾ ਜੀ ਨੇ ਕਰੀ। ਇੱਥੇ ਪਸ਼ੂ ਵੀ ਰੱਖੇ, ਜ਼ਮੀਨ ਦੀ ਖੇਤੀ ਵੀ ਕਰੀ। ਨਾਲ ਦੀ ਨਾਲ ਉਹ ਇੱਕ ਸੇਵਾ ਕਰਦੇ ਹੁੰਦੇ ਸੀਗੇ ਕਿ ਜਿੰਨੇ ਵੀ ਬੱਚੇ ਉਹਨਾਂ ਕੋਲੇ ਆਉਂਦੇ ਦਰਸ਼ਨਾਂ ਲਈ ਜਾਂ ਕੋਈ ਗੁਰਸਿੱਖ ਮਾਈ ਭਾਈ ਮਿਲਣ ਆਉਂਦਾ, ਤਾਂ ਉਹਨਾਂ ਨੂੰ ਨਾਲ ਦੀ ਨਾਲ ਉਹ ਗੁਰਬਾਣੀ ਪੜ੍ਹਨੀ ਸਿਖਾਉਂਦੇ, ਗੁਰ ਇਤਿਹਾਸ ਦੀ ਜਾਣਕਾਰੀ ਦਿੰਦੇ, ਯਾਨੀ ਕਿ ਉਹ ਸਿੱਖੀ ਦੀ ਜਿਹੜੀ ਹੈਗੀ ਸੇਵਾ ਵੀ ਕਰਦੇ, ਪ੍ਰਚਾਰ ਵੀ ਕਰਦੇ। ਇਹ ਗੱਲਾਂ ਮੈਂ ਆਪਦੇ ਬੇਟੇ ਨੂੰ ਦੱਸੀਆਂ, ਨਾਲ ਸਾਰੀ ਫੈਮਿਲੀ ਨੂੰ ਦੱਸੀਆਂ, ਤਾਂ ਉਹਨਾਂ ਨੂੰ ਬੜਾ ਵਧੀਆ ਲੱਗਿਆ ਗਾ। ਨਹੀਂ ਤਾਂ ਆਪਾਂ ਸਿਰਫ ਇਹੀ ਸਮਝ ਲੈਂਦੇ ਹਾਂ ਕਿ ਬੀੜ ਬਾਬਾ ਬੁੱਢਾ ਜੀ ਦੇ ਚੱਲੇ ਹਾਂ ਵੀ ਆਪਾਂ ਮਨੋਕਾਮਨਾ ਲੈ ਕੇ, ਕੋਈ ਜੇ ਘਰ ਦੇ ਵਿੱਚ ਸੰਤਾਨ ਦੀ ਤੋਟ ਆ, ਅਤੇ ਆਮ ਗੁਰਸਿੱਖ ਇਸੇ ਤਰ੍ਹਾਂ ਹੀ ਆਉਂਦੇ ਨੇ। ਆਪਾਂ ਜਿਸ ਗੁਰੂ ਘਰ ਜਾਈਏ ਇਤਿਹਾਸ ਵੀ ਸਮਝਣਾ ਹੁੰਦਾ। ਸੋ ਅਸੀਂ ਪਹੁੰਚ ਗਏ। ਮੇਰੀ ਧਰਮ ਪਤਨੀ ਨਾਲ ਗੁਰਫਤਿਹ ਸਿੰਘ ਹੈਗਾ, ਹੈ ਨਾ, ਸ਼ਮਿੰਦਰਜੀਤ ਹੈਗਾ, ਅਤੇ ਆਹ ਸਾਡੀ ਫੋਟੋ ਆ ਗਈ। ਅਸੀਂ ਫੋਟੋ ਕਰਵਾਈ ਇੱਥੇ, ਅੱਜ ਵੀਡੀਓ ਬਣਵਾਈ ਤਾਂ ਕਿ ਅਸੀਂ ਬਲੌਗ ਦੇ ਵਿੱਚ ਪਾ ਸਕੀਏ ਇਹਨੂੰ। ਸਾਨੂੰ ਬੜਾ ਵਧੀਆ ਲੱਗਿਆ, ਬੱਚੇ ਬੜੇ ਖੁਸ਼ ਸੀਗੇ, ਆਪਸ ਵਿੱਚ ਖੇਡ ਰਹੇ ਸੀਗੇ ਉਹ। ਅਤੇ ਅਸੀਂ ਜਿਹੜਾ ਦੱਸ ਦਈਏ ਕਿ ਜਦੋਂ ਇਹ ਸਾਡੇ ਘਰ ਦੇ ਵਿੱਚ ਨਹੀਂ ਆਏ ਸੀਗੇ ਤਾਂ ਅਸੀਂ ਉਦੋਂ ਦਰਸ਼ਨ ਕਰਨ ਆਏ ਸੀ ਇੱਥੇ ਕਿ ਸਾਡੇ ਵੀ ਪਰਮਾਤਮਾ ਸੁਣ ਲਏ। ਫਿਰ ਗੁਰੂ ਮਹਾਰਾਜ ਨੇ ਸਾਡੇ 'ਤੇ ਕਿਰਪਾ ਕਰੀ ਤਾਂ ਦੋ ਇਹ ਬੇਟੇ ਨੇਗੇ ਅਤੇ ਇੱਕ ਬੇਟੀ ਹੋਈ ਹੈਗੀ, ਤਿੰਨ ਇਕੱਠੇ ਨੇਗੇ, ਟ੍ਰਿਪਲੇਟ ਕਹਿ ਦਿੰਦੇ ਆਪਾਂ ਇਹਨਾਂ ਨੂੰ। ਤਿੰਨ ਬੱਚਿਆਂ ਦੀ ਦਾਤ ਹੈ ਜਿਹੜੀ ਗੁਰੂ ਮਹਾਰਾਜ ਨੇ ਸਾਨੂੰ ਸਾਡੀ ਝੋਲੀ ਪਾਈ ਹੈਗੀ ਮੇਰੇ ਭਰਾ ਦੇ ਘਰੇ। ਇਸ ਤਰ੍ਹਾਂ ਆਪਾਂ ਦੇਖਦੇ ਜਾਂਦੇ ਹਾਂ ਕਿ ਸੱਜੇ ਹੱਥ ਆ ਜਿਹੜਾ ਗੁਰੂ ਘਰ ਦੇ ਹਾਲ ਹੈਗਾ। ਆਪਣੀ ਜਿਹੜੀ ਗੱਲ ਸੀਗੀ ਕਿ ਗੁਰੂ ਬਿਲਾਸ ਪਾਤਸ਼ਾਹੀ ਛੇਵੀਂ ਇੱਕ ਇਤਿਹਾਸਕ ਆਪਣੀ ਕਿਤਾਬ ਲਿਖੀ ਹੋਈ ਹੈਗੀ, ਉਹਦੇ ਅਨੁਸਾਰ ਜਦੋਂ ਮਾਤਾ ਗੰਗਾ ਜੀ ਦੇ ਘਰੇ ਜਾਂ ਕਹਿ ਲਓ ਗੁਰੂ ਅਰਜਨ ਦੇਵ ਮਹਾਰਾਜ ਦੇ ਘਰ ਦੇ ਵਿੱਚ ਕੋਈ ਸੰਤਾਨ ਨਹੀਂ ਹੁੰਦੀ, ਤਾਂ ਉਹ ਸੇਵਾ ਲਾਉਂਦੇ ਨੇ ਮਾਤਾ ਗੰਗਾ ਜੀ ਦੀ ਕਿ ਤੁਸੀਂ ਗੁਰੂ ਸਾਹਿਬ ਨੂੰ ਜਾਂ ਕਹਿ ਲਓ ਵੀ ਆਪ ਹੱਥੀਂ ਨੰਗੇ ਪੈਰੀ ਜਾਓ, ਮਿੱਸਾ ਪ੍ਰਸਾਦਾ ਲੈ ਕੇ ਜਾਓ, ਹੈ ਨਾ, ਨਾਲ ਗੰਢੇ ਲੈ ਕੇ ਜਾਓ, ਅਤੇ ਪਿਆਰ ਨਾਲ ਰੋਟੀ ਲਾਹ ਕੇ, ਸ਼ਰਧਾ ਨਾਲ ਰੋਟੀ ਲਾਹ ਕੇ, ਪ੍ਰਸ਼ਾਦੇ ਲਾਹ ਕੇ ਅਤੇ ਤੁਸੀਂ ਉਹ ਆਪਣਾ ਜਿਹੜਾ ਗੁਰਸਿੱਖ ਆ ਬਾਬਾ ਬੁੱਢਾ ਜੀ, ਉਹਨਾਂ ਦੇ ਕੋਲੇ ਜਾਓ ਜਿੱਥੇ ਉਹ ਰਹਿੰਦੇ ਨੇਗੇ। ਫਿਰ ਉਹ ਪੰਜਵੇਂ ਪਾਤਸ਼ਾਹ ਦੀ ਆਗਿਆ ਸੁਣ ਕੇ ਮਾਤਾ ਗੰਗਾ ਜੀ ਇੱਥੇ ਆਏ ਇਸ ਬੀੜ ਦੇ ਵਿੱਚ।
ਆਪ ਪੈਦਲ ਚੱਲ ਕੇ ਆਏ। ਤਾਂ ਉਹਨਾਂ ਨੇ ਇੱਥੇ ਆ ਕੇ ਆਪਦੀ ਮਨੋਕਾਮਨਾ ਦੱਸੀ ਵੀ ਸਾਡੇ ਘਰ ਦੇ ਵਿੱਚ ਸੰਤਾਨ ਨਹੀਂ ਹੋ ਰਹੀ। ਤਾਂ ਬਾਬਾ ਬੁੱਢਾ ਜੀ ਨੇ ਉਦੋਂ ਪ੍ਰਸ਼ਾਦਾ ਛਕ ਰਹੇ ਸੀਗੇ ਅਤੇ ਗੰਢਾ ਹੱਥ ਵਿੱਚ ਸੀ ਉਹਨਾਂ ਦੇ, ਅਤੇ ਉਹਨਾਂ ਨੇ ਆਪਦੇ ਗੋਡੇ 'ਤੇ ਰੱਖ ਕੇ ਜਦੋਂ ਗੰਢਾ ਭੰਨਿਆ ਮੁੱਠੀ ਨਾਲ, ਤਾਂ ਬਾਬਾ ਬੁੱਢਾ ਜੀ ਨੇ ਮਾਤਾ ਗੰਗਾ ਜੀ ਨੂੰ ਕਿਹਾ ਕਿ ਤੁਹਾਡੇ ਘਰ ਇੱਕ ਐਸਾ ਪੁੱਤਰ ਆਵੇਗਾ ਜਿਹੜਾ ਬੈਰੀਆਂ ਦੇ ਜਿਹੜੇ ਸਿਰ ਨੇ ਉਹ ਆ ਗੰਢੇ ਵਾਂਗੂ ਭੰਨਿਆ ਕਰੇਗਾ। ਕਹਿਣ ਦਾ ਮਤਲਬ ਇੰਨਾ ਮਹਾਬਲੀ ਇੱਕ ਵੱਡਾ ਯੋਧਾ ਪੈਦਾ ਹੋਵੇਗਾ ਤੁਹਾਡੇ ਘਰ ਦੇ ਵਿੱਚ। ਅਤੇ ਉਹ ਇਤਿਹਾਸਕ ਜਾਂ ਕਹਿ ਲਓ ਆਪਣੇ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਮਹਾਰਾਜ ਜੀ, ਜਦੋਂ ਉਹਨਾਂ ਦਾ ਪ੍ਰਕਾਸ਼ ਹੋਇਆ ਗਾ ਤਾਂ ਉਹਨਾਂ ਦਾ ਜਿਹੜਾ ਜੁੱਸਾ ਸੀ ਬੜੇ ਭਾਰੇ ਸੀ, ਹੈ ਨਾ, ਬੜੇ ਭਾਰੇ ਜੁੱਸੇ ਵਾਲੇ ਸੀਗੇ। ਤਾਂ ਉਹਨਾਂ ਨੇ ਇੱਥੇ ਆ ਕੇ ਚਾਰ ਜੰਗਾਂ ਵੀ ਲੜੀਆਂ, ਚਾਰ ਜੰਗਾਂ ਲੜ ਕੇ ਜਿੱਤ ਵੀ ਪ੍ਰਾਪਤ ਕਰੀ। ਸੋ ਆਪਾਂ ਆਮ ਤੌਰ 'ਤੇ ਭਾਈ ਗੁਰਦਾਸ ਜੀ ਕਹਿ ਦਿੰਦੇ ਨੇਗੇ, ਹੈ ਨਾ, ਬੜ ਯੋਧਾ ਬਹੁ ਪਰਉਪਕਾਰੀ। ਗੁਰੂ ਮਹਾਰਾਜ ਨੂੰ ਉਹਨਾਂ ਨੇ ਇਹ ਕਹਿ ਕੇ ਸਨਮਾਨਿਆ ਸੀਗਾ। ਅਤੇ ਜਿਸ ਦੇ ਵਿੱਚ ਜਦੋਂ ਇਹ ਇੱਥੇ ਆਉਂਦੇ ਨੇ ਮਾਤਾ ਗੰਗਾ ਜੀ, ਤਾਂ ਉਦੋਂ 20, 21, 22 ਅੱਸੂ ਆ ਜਿਹੜਾ ਉਹ ਚੱਲ ਰਿਹਾ ਸੀਗਾ ਅਤੇ ਉਸ ਨੂੰ ਮੁੱਖ ਰੱਖ ਕੇ ਇੱਥੇ 3 ਦਿਨਾਂ ਜੋੜ ਮੇਲਾ ਵੀ ਲੱਗਦਾ ਗਾ। 20, 21, 22 'ਤੇ ਅੰਮ੍ਰਿਤ ਵੀ ਛਕਾਇਆ ਜਾਂਦਾ ਗਾ। ਉਹਨਾਂ ਦਿਨਾਂ ਦੇ ਵਿੱਚ ਇੱਥੇ ਦੀਵਾਨ ਵੀ ਲੱਗਦੇ ਨੇਗੇ। ਬਹੁਤ ਸੰਗਤ ਆ, ਬਹੁਤ ਭਾਰੇ ਰੂਪ ਦੇ ਵਿੱਚ ਇੱਥੇ ਆਉਂਦੀ ਆ ਅਤੇ ਹਰ ਇੱਕ ਸੰਗਤ ਮਿੱਸੇ ਪ੍ਰਸ਼ਾਦੇ ਲੈ ਕੇ ਆਉਂਦੀ ਆ। ਇਹੀ ਮਨੋਕਾਮਨਾ ਕਰਦੇ ਕਿ ਸਾਡੇ ਘਰੇ ਪੁੱਤਰ ਪ੍ਰਾਪਤੀ ਹੋਵੇ। ਅਤੇ ਚਲੋ ਕਈ ਵਾਰ ਪਰਿਵਾਰਾਂ ਦੇ ਵਿੱਚ ਨਾ ਇਸ ਤਰ੍ਹਾਂ ਹੁੰਦਾ ਗਾ, ਅਗਲਾ ਕਹਿੰਦਾ ਸਾਡੇ ਘਰੇ ਧੀ ਵੀ ਹੋ ਜੇ। ਅਸੀਂ ਦੋਨੇ ਹੀ ਅਰਦਾਸਾਂ ਲੈ ਕੇ ਆਏ ਸੀ ਕਿ ਸਾਡੇ ਘਰੇ ਪੁੱਤਰ ਵੀ ਹੋਣ ਅਤੇ ਧੀ ਵੀ ਹੋਵੇ, ਅਤੇ ਉਹ ਮਹਾਰਾਜ ਨੇ ਸਾਡੀ ਮੰਨ ਲਈ ਅਤੇ ਸਾਡੇ ਘਰੇ ਇੱਕ ਧੀ ਹੋਈ ਹੈਗੀ ਅਤੇ ਦੋ ਸਾਡੇ ਪੁੱਤਰ ਨੇ। ਛੋਟੇ ਗੁਰਫਤਿਹ ਸਿੰਘ ਬੈਠਾ ਗਾ, ਸਾਹਮਣੇ ਗੁਰਗੱਜਨ ਸਿੰਘ ਬੈਠਾ ਗਾ। ਸਾਡੇ ਕੋਲੇ ਬੜੇ ਜਿਹੜੇ ਤਲਾਅ ਦੇ ਵਿੱਚ ਜਾਂ ਕਹਿ ਲਓ ਸਰੋਵਰ ਦੇ ਵਿੱਚ ਮੱਛੀਆਂ ਸੀ, ਉਹਨਾਂ ਨਾਲ ਖੇਡ ਰਹੇ ਸੀਗੇ। ਪਾਣੀ ਦੇ ਨਾਲ ਇਹਨਾਂ ਨੂੰ ਬੜਾ ਵਧੀਆ ਲੱਗ ਰਿਹਾ ਸੀਗਾ, ਕਿਉਂਕਿ ਮੌਸਮ ਵੀ ਥੋੜ੍ਹਾ ਜਿਹਾ ਗਰਮੀ ਵਾਲਾ ਗਾ, ਹਾੜ੍ਹੀ ਦੇ ਦਿਨ ਚੱਲਦੇ ਨੇਗੇ। ਸੋ ਅਸੀਂ ਇੱਥੇ ਪੰਜ ਇਸ਼ਨਾਨਾਂ ਕਰਵਾ ਕੇ ਆਪ ਪੰਜ ਇਸ਼ਨਾਨਾਂ ਕਰਿਆ। ਇਹ ਜਿਹੜਾ ਸਰੋਵਰ ਹੈਗਾ ਇਹ 70 ਵਰਗ ਜਿਹੜਾ ਮੀਟਰ ਦੇ ਵਿੱਚ ਬਣਿਆ ਹੋਇਆ ਗਾ, ਜੋ ਬੜਾ ਜਾਂ ਸਾਫ਼ ਪਾਣੀ ਇਹਦੇ ਵਿੱਚ ਅਤੇ ਬੜਾ ਵਧੀਆ ਲੱਗਿਆ ਗਾ ਇੱਥੇ ਇਸ਼ਨਾਨ ਕਰਕੇ। ਸੋ ਇਸ ਤੋਂ ਬਾਅਦ ਅਸੀਂ ਗੁਰੂ ਸਾਹਿਬ ਦੇ ਦਰਸ਼ਨ ਕਰਨ ਦੇ ਲਈ ਚਲੇ ਜਾਂਦੇ ਹੈਗੇ, ਅਰਦਾਸ ਕਰਵਾਉਂਦੇ ਹੈਗੇ, ਦੇਗਾਂ ਲੈ ਕੇ ਪ੍ਰਸ਼ਾਦੇ ਲੈ ਕੇ ਆਏ ਸੀ ਘਰੋਂ ਬਣਾ ਕੇ, ਮਿੱਸੇ ਪ੍ਰਸ਼ਾਦੇ ਅਤੇ ਨਾਲ ਪਿਆਜ਼ ਦੇ। ਸੋ ਅਸੀਂ ਜਿਹੜੇ ਹੈਗੇ ਆ ਸਾਰੇ ਜਾਣੇ ਬਹਿ ਕੇ ਇੱਥੇ ਵੀਡੀਓ ਬਣਵਾਈ। ਸ਼ਮਿੰਦਰਜੀਤ ਸਿੰਘ ਸਾਡੀ ਹੁਣ ਜਿਹੜੀ ਹੈਗਾ ਫੋਟੋਗ੍ਰਾਫੀ ਕਰ ਰਿਹਾ ਹੈਗਾ। ਸੋ ਪਿਛਲੇ ਪਾਸੇ ਸਾਡੇ ਗੁਰੂ ਘਰ ਹੈਗਾ ਮੇਨ ਬਾਬਾ ਬੁੱਢਾ ਜੀ ਦਾ, ਜਿਸ ਦੇ ਦਰਸ਼ਨ ਕਰਨ ਦੇ ਲਈ ਅਸੀਂ ਆਏ ਹੈਗੇ, ਇੱਥੇ ਸ਼ੁਕਰਾਨਾ ਕਰਨ ਆਏ ਹਾਂ। ਇੱਕ ਦਿਨ ਅਸੀਂ ਆਏ ਸੀਗੇ ਇੱਥੇ ਕਿ ਸਾਡੇ ਘਰੇ ਕੁਝ ਨਾ ਕੁਝ ਪਰਮਾਤਮਾ ਤੁਹਾਡੀ ਕਿਰਪਾ ਹੋਵੇ ਅਤੇ ਮੇਰੇ ਭਰਾ ਦੇ ਘਰੇ ਜਿਹੜਾ ਹੈਗਾ ਸੰਤਾਨ ਜਿਹੜੀ ਪ੍ਰਾਪਤੀ ਹੋਵੇ। ਸੋ ਗੁਰੂ ਮਹਾਰਾਜ ਨੇ ਸਾਡੀ ਅਰਦਾਸ ਮੰਨ ਲਈ। ਬੀੜ ਬਾਬਾ ਬੁੱਢਾ ਜੀ, ਇਹ ਬਾਬਾ ਬੁੱਢਾ ਜੀ ਦੇ ਗੁਰੂ ਘਰ ਦੇ ਵਿੱਚ ਸਾਡੀ ਅਰਦਾਸ ਕਰੀ, ਕਾਮਯਾਬ ਹੋਈ ਹੈਗੀ, ਸਾਡੀ ਸੁਣੀ ਆ ਗੁਰੂ ਮਹਾਰਾਜ ਨੇ। ਅਸੀਂ ਬੜਾ ਧੰਨਵਾਦੀ ਹਾਂ ਇਹਨਾਂ ਦੇ। ਬਹੁਤ ਹੀ ਵਿਸ਼ਾਲ ਬਿਲਡਿੰਗ ਬਣੀ ਹੋਈ ਹੈਗੀ ਅਤੇ ਵੀ ਜਿਹੜਾ ਹੈਗਾ ਗਾ ਬਹੁਤ ਹੀ ਪਿਆਰਾ ਜਾਂ ਕਹਿ ਲਓ ਸੋਹਣਾ ਪੁਰਾਣਾ ਗੁਰਦੁਆਰਾ ਸਾਹਿਬ ਹੈਗਾ। ਜ਼ਰੂਰ ਆਓ ਇੱਥੇ ਦਰਸ਼ਨ ਕਰਨ ਦੇ ਲਈ, ਦਰਸ਼ਨ ਕਰੋ। ਸਾਹਮਣੇ ਜਿਹੜੇ ਹੈਗਾ ਪ੍ਰਸ਼ਾਦੇ ਹੈਗੇ ਆ, ਸਾਹਮਣੇ ਇੱਕ ਖੂਹ ਹੈਗਾ ਜਿਹਦੇ ਦਰਸ਼ਨ ਸ਼ਮਿੰਦਰਜੀਤ ਸਿੰਘ ਕਰ ਰਿਹਾ ਹੈਗਾ। ਇਹ ਖੂਹ ਆ, ਬਹੁਤ ਹੀ ਪੁਰਾਤਨ ਖੂਹ ਹੈਗਾ। ਇੱਥੇ ਹੋ ਸਕਦਾ ਹੈਗਾ ਇਹ ਪਾਣੀ ਪੀਣ ਦੇ ਲਈ, ਹੈ ਨਾ, ਲੰਗਰ ਪ੍ਰਸ਼ਾਦਿਆਂ ਦੇ ਲਈ ਇਹ ਜਿਹੜਾ ਖੂਹ ਦਾ ਪਾਣੀ ਵਰਤਿਆ ਜਾਂਦਾ ਹੋਵੇ। ਸੋ ਸਾਹਮਣੀ ਬਿਲਡਿੰਗ ਦੇ ਵਿੱਚ ਜਿਹੜੇ ਮਿੱਸੇ ਪ੍ਰਸ਼ਾਦੇ ਆ ਉਹ ਲਏ ਵੀ ਜਾਂਦੇ ਆ ਅਤੇ ਸੰਗਤਾਂ ਨੂੰ ਛਕਾਏ ਵੀ ਜਾਂਦੇ ਹੈਗੇ। ਸੋ ਅਸੀਂ ਉਡੀਕ ਕਰਦੇ ਸੀਗੇ, ਜਗਤਾਰ ਸਿੰਘ ਸਾਡਾ ਵੀਰਾ ਛੋਟਾ ਭਰਾ ਗਾ, ਉਹ ਪ੍ਰਸ਼ਾਦੇ ਦੇਣ ਗਿਆ ਸੀਗਾ ਅਤੇ ਨਾਲੇ ਉੱਥੇ ਉਹ ਦੇਗ ਜਿਹੜੀ ਹੈਗੀ ਆ ਉਹ ਲੈਣ ਦੇ ਲਈ ਗਿਆ ਸੀਗਾ। ਸੋ ਉਸ ਤੋਂ ਬਾਅਦ ਅਸੀਂ ਅਰਦਾਸ ਕਰਵਾਉਂਦੇ ਹੈਗੇ, ਗੁਰੂ ਸਾਹਿਬ ਦੇ ਦਰਸ਼ਨ ਕਰਦੇ ਹੈਗੇ। ਆਹ ਹੁਣ ਅਸੀਂ ਦੇਗ ਆ ਜਿਹੜਾ ਉਹਦਾ ਭੋਗ ਲਵਾਵਾਂਗੇ। ਉਸ ਤੋਂ ਉਪਰੰਤ ਅਸੀਂ ਗੁਰੂ ਸਾਹਿਬ ਦੇ ਦਰਸ਼ਨ ਕਰਨ ਦੇ ਲਈ ਦਰਬਾਰ ਸਾਹਿਬ ਦੇ ਵਿੱਚ ਐਂਟਰ ਕਰ ਜਾਂਗੇ। ਸੋ ਇਸ ਤਰ੍ਹਾਂ ਅਸੀਂ ਜਿਹੜਾ ਚੱਲਦੇ ਗਏ vlog, ਬੱਚਿਆਂ ਨੂੰ ਨਾਲ ਲੈ ਕੇ ਅਸੀਂ ਤੁਰੇ ਗਏ। ਅਤੇ ਤੁਸੀਂ ਵੀ ਜ਼ਰੂਰ ਇੱਕ ਵਾਰੀ ਆਓ, ਜਿਹੜੀਆਂ ਸੰਗਤਾਂ ਨੇ ਹੁਣ ਤੱਕ ਦਰਸ਼ਨ ਨਹੀਂ ਕਰੇ ਬਾਬਾ ਬੁੱਢਾ ਜੀ ਦੇ ਇਸ ਸਥਾਨ ਦੇ ਉੱਤੇ, ਤਾਂ ਉਹ ਜ਼ਰੂਰ ਆਉਣ, ਕਿਉਂਕਿ ਬਹੁਤ ਹੀ ਸ਼ਰਧਾ ਭਾਵਨਾ ਨਾਲ ਆ ਕੇ ਆਪਣੀ ਹਰ ਇੱਕ ਜਿਹੜੀ ਕਹਿ ਲਓ ਗੁਰਸਿੱਖੀ ਮੁਤਾਬਕ ਜਿਹੜੀਆਂ ਮਨੋਕਾਮਨਾਵਾਂ ਨੇ ਉਹ ਪੂਰਨ ਹੁੰਦੀਆਂ ਨੇਗੀਆਂ। ਕਿਉਂਕਿ ਜਦੋਂ ਆਪਾਂ ਸ਼ਰਧਾ ਦੇ ਨਾਲ ਅਰਦਾਸਾਂ ਕਰਦੇ ਆਂਗੇ ਤਾਂ ਆਪਣੀਆਂ ਜ਼ਰੂਰ ਅਰਦਾਸਾਂ ਪੂਰੀਆਂ ਹੁੰਦੀਆਂ ਨੇ। ਆਹ ਗੁਰਮੇਹਰ ਕੌਰ ਹੈ ਜੀ, ਜਿਹੜੀ ਮੇਰੀ ਗੋਦੀ ਚੱਕੀ ਹੋਈ ਹੈਗੀ, ਬੜੀ ਪਿਆਰੀ ਸਾਡੀ ਬੇਟੀ ਹੈਗੀ ਇਹ, ਅਤੇ ਬਹੁਤ ਹੀ ਜਿਹੜਾ ਹੈਗਾ ਇਹਨਾਂ ਦੇ ਨਾਲ ਮਨ ਖੁਸ਼ ਹੁੰਦਾ ਜਦੋਂ ਆਪਾਂ ਖੇਡਦੇ ਹਾਂ, ਬੱਚਿਆਂ ਦੇ ਨਾਲ ਰਹਿੰਦੇ ਹੈਗੇ ਸਾਰਾ ਦਿਨ, ਹੈ ਨਾ, ਤਾਂ ਬਹੁਤ ਕੁਝ ਆ ਸਿੱਖਣ ਨੂੰ ਮਿਲਦਾ ਗਾ, ਬੱਚਿਆਂ ਨੂੰ ਸਿਖਾਉਣ ਨੂੰ ਮਿਲਦਾ ਗਾ, ਬਹੁਤ ਹੀ ਵਧੀਆ ਜਿਹੜਾ ਸਮਾਂ ਲੰਘਦਾ ਗਾ। ਸੋ ਸਾਹਮਣੇ ਗੁਰੂ ਘਰ ਦਾ ਮੇਨ ਹਾਲ ਹੈਗਾ ਜਾਂ ਕਹਿ ਲਓ ਦਰਬਾਰ ਸਾਹਿਬ ਹੈਗਾ, ਜਿਸ ਦੇ ਵਿੱਚ ਅਸੀਂ ਦਰਸ਼ਨ ਕਰਨ ਦੇ ਲਈ ਅੰਦਰ ਜਾਂਦੇ ਹੈਗੇ। ਪਰੰਤੂ ਉਹੀ ਮਰਿਆਦਾ ਨੂੰ ਮੁੱਖ ਰੱਖਦੇ ਮੈਂ ਅੰਦਰੋਂ ਜਿਹੜੀ ਹੈਗੀ ਹੈਗੀ ਉਹ ਵੀਡੀਓਗ੍ਰਾਫੀ ਜ਼ਿਆਦਾ ਨਹੀਂ ਕਰਾਂਗਾ। ਸੋ ਤੁਹਾਨੂੰ ਇੱਥੇ ਹੀ ਇਹਦੇ ਜਿਹੜੇ ਦਰਸ਼ਨ ਕਰਵਾਉਂਦੇ ਹੈਗੇ। ਉਸ ਤੋਂ ਉਪਰੰਤ ਜਦੋਂ ਬਾਹਰ ਆਏ ਤਾਂ ਅਸੀਂ ਜਿਹੜਾ ਹੈਗਾ ਉਹ ਦਰਸ਼ਨ ਕਰੇ ਗਏ, ਇਤਿਹਾਸ ਪੜ੍ਹਿਆ। ਇਤਿਹਾਸ ਪੜ੍ਹਨ ਤੋਂ ਬਾਅਦ ਇੱਕ ਬਾਬਾ ਬੁੱਢਾ ਜੀ ਦੇ ਇੱਥੇ ਜਿਹੜੀ ਬੰਸਾਵਲੀ ਲਿਖੀ ਹੋਈ ਹੈਗੀ, ਬਾਬਾ ਬੁੱਢਾ ਜੀ ਨਾਮ ਸੀ ਇਹਨਾਂ ਦਾ, ਪਰ ਗੁਰੂ ਨਾਨਕ ਦੇਵ ਮਹਾਰਾਜ ਨੇ ਇਹਨਾਂ ਨੂੰ ਬਾਬਾ ਬੁੱਢਾ ਕਿਹਾ ਸੀਗਾ। ਸੋ ਇਹਨਾਂ ਦੀਆਂ ਜਿਹੜੇ ਚਾਰ ਪੁੱਤਰ ਸੀਗੇ, ਇਹਨਾਂ ਦੇ ਚਾਰ ਪੁੱਤਰਾਂ ਦੇ ਵਿੱਚੋਂ ਜਿਹੜਾ ਭਾਈ ਭਾਨਾ ਜੀ ਹੋਇਆ ਗਾ, ਉਹਨਾਂ ਦੇ ਅੱਗੇ ਤਿੰਨ ਪੁੱਤਰ ਸੀਗੇ ਅਤੇ ਉਹਨਾਂ ਤਿੰਨਾਂ ਪੁੱਤਰਾਂ ਦੇ ਵਿੱਚੋਂ ਜਿਹੜਾ ਭਾਈ ਸਰਬਣ ਸਿੰਘ, ਸਰਬਣ ਜੀ ਹੋਏ ਨੇ, ਉਹਨਾਂ ਦੇ ਇੱਕ ਪੁੱਤਰ ਹੋਇਆ ਸੀਗਾ ਭਾਈ ਝੰਡਾ ਜੀ, ਅਤੇ ਉਸ ਤੋਂ ਬਾਅਦ ਭਾਈ ਗੁਰਦਿੱਤਾ ਜੀ ਅਤੇ ਭਾਈ ਹਰਦਿੱਤਾ ਜੀ। ਭਾਈ ਗੁਰਦਿੱਤਾ ਜੀ ਦੇ ਅੱਗੇ ਦੋ ਜਿਹੜੇ ਹੈਗੇ ਨੇ, ਇੱਕ ਬੇਟੀ ਅਤੇ ਇੱਕ ਬੇਟਾ ਹੋਇਆ ਸੀਗਾ। ਉਹ ਅੱਗੇ ਬੰਸਾਵਲੀ ਇਹਨਾਂ ਦੀ ਤੁਸੀਂ ਵੀਡੀਓ ਨੂੰ ਪੌਜ਼ ਕਰਕੇ ਪੜ੍ਹ ਲਿਓ। ਇੱਥੇ ਆਪਾਂ ਪ੍ਰਸ਼ਾਦੇ ਆ ਜਿਹੜੇ ਉਹ ਲੰਗਰ ਦੇ ਵਿੱਚ ਪਾਏ, ਮਿੱਸੇ ਪ੍ਰਸ਼ਾਦੇ ਨਾਲ ਗੰਢੇ ਨਾਲ ਅਚਾਰ, ਇਸ ਤਰ੍ਹਾਂ ਦੀ ਭੇਟਾ ਕਰਕੇ ਗੁਰੂ ਸਾਹਿਬ ਨੂੰ ਸ਼ੁਕਰਾਨਾ ਕਰਿਆ ਅਤੇ ਉਸ ਤੋਂ ਬਾਅਦ ਪ੍ਰਸ਼ਾਦੇ ਦੇ ਰੂਪ ਦੇ ਵਿੱਚ ਅਸੀਂ ਛਕਿਆ ਵੀ। ਸੋ ਫਿਰ ਅਸੀਂ ਲੰਗਰ ਹਾਲ ਦੇ ਵਿੱਚ ਗਏ, ਜਿਹੜਾ ਹੈਗਾ ਭੁੱਖ ਲੱਗੀ ਹੋਈ ਸੀ, ਸਵੇਰ ਦਾ ਸਮਾਂ ਸੀਗਾ, ਪ੍ਰਸ਼ਾਦਾ ਛਕਿਆ। ਪ੍ਰਸ਼ਾਦਾ ਛਕਣ ਤੋਂ ਬਾਅਦ ਅਸੀਂ ਜਿਹੜਾ ਹੈਗਾ ਉਹ ਫਿਰ ਦੁਬਾਰੇ ਚਾਲੇ ਪਾਏ ਸ਼੍ਰੀ ਅੰਮ੍ਰਿਤਸਰ ਸਾਹਿਬ ਜੀ ਨੂੰ। ਅਤੇ ਉਸ ਤੋਂ ਪਹਿਲਾਂ ਅਸੀਂ ਛੇਹਰਟਾ ਸਾਹਿਬ ਗਏ, ਹਾਂ, ਜਿੱਥੇ ਗੁਰੂ ਸਾਹਿਬ ਨੇ ਛੇ ਹਲਟਾਂ ਦਾ ਜਿਹੜਾ ਖੂਹ ਲਗਵਾਇਆ ਸੀਗਾ ਜਦੋਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦਾ ਪ੍ਰਕਾਸ਼ ਹੁੰਦਾ ਗਾ।
ਗੁਰੂ ਘਰ ਦੇ ਵਿੱਚ ਉਸ ਖੁਸ਼ੀ ਦੇ ਵਿੱਚ। ਸੋ ਉਹਦੇ ਵੀ ਤੁਹਾਨੂੰ ਦਰਸ਼ਨ ਕਰਵਾਵਾਂਗੇ ਅਗਲੇ ਬਲੌਗ ਦੇ ਵਿੱਚ। ਫਿਰ ਬਲੌਗ ਨਾ ਬਾਹਲੇ ਲੰਮੇ ਹੋ ਜਾਂਦੇ ਨੇ ਤੇ ਤੁਸੀਂ ਜਿਹੜਾ ਹੈਗਾ ਉਹ ਘੱਟ ਦੇਖਦੇ ਹੋਗੇ ਸਾਰੇ ਜਾਣੇ। ਸੋ ਕਿਰਪਾ ਕਰਕੇ ਸਾਨੂੰ ਵੀ ਸਪੋਰਟ ਕਰੋ ਤੇ ਜਿਹੜੇ ਸਾਡੇ ਬਲੌਗ ਨੇ ਇਹਨਾਂ ਨੂੰ ਅੱਗੇ ਸ਼ੇਅਰ ਕਰਿਆ ਕਰੋ, ਵੇਖਿਆ ਕਰੋ, ਤਾਂ ਕਿ ਸਾਡਾ ਹੋਰ ਵੀ ਸਾਨੂੰ ਮੋਟੀਵੇਸ਼ਨ ਮਿਲੇ ਤੇ ਅਸੀਂ ਬਲੌਗ ਬਣਾਉਣੇ ਸ਼ੁਰੂ ਕਰੀਏ। ਤੇ ਜਿਹੜੇ ਸਾਡੇ ਬਲੌਗ ਹੋਣਗੇ ਉਹ ਅਸੀਂ ਇਨਫੋਰਮੇਟਿਵ ਜਾਂ ਇਤਿਹਾਸਕ ਰੂਪ ਦੇ ਵਿੱਚ ਜਾਂ ਕੋਈ ਵੀ ਕਿਸੇ ਵੀ ਚੀਜ਼ ਦੀ ਜਾਣਕਾਰੀ ਦੇਣ ਦੇ ਲਈ ਬਣਾਇਆ ਕਰਾਂਗੇ। ਜਿਹੜਾ ਹੈਗਾ ਆਮ ਗੱਲਾਂ ਬਾਤਾਂ ਲਈ ਅਸੀਂ ਬਲੌਗ ਜਿਹੜੇ ਹੈਗੇ ਉਹ ਘੱਟ ਬਣਾਉਂਦੇ ਹਾਂ। ਆ ਗੁਰੂ ਘਰ ਦੇ ਵਿੱਚ ਅਸੀਂ ਲੰਗਰ ਦੇ ਵਿੱਚ ਹਿੱਸਾ ਪਾਇਆ ਤੇ ਉਦੋਂ ਬਾਅਦ ਲੰਗਰ ਛਕਿਆ ਵੀ। ਸੋ ਬੜਾ ਵਿਸ਼ਾਲ ਆ ਜਿਹੜਾ ਲੰਗਰ ਹਾਲ ਬਣਿਆ ਹੋਇਆ ਅੰਦਰ, ਬਹੁਤ ਹੀ ਸਵਾਦ ਆ ਜਿਹੜਾ ਇੱਥੇ ਭੋਜਨ ਬਣਦਾ ਗਾ। ਵੈਸੇ ਤਾਂ ਹਰ ਇੱਕ ਗੁਰੂ ਘਰ ਦੇ ਵਿੱਚ ਹੀ ਕਿਉਂਕਿ ਗੁਰਬਾਣੀ ਦਾ ਪ੍ਰਵਾਹ ਚੱਲਦਾ ਹੁੰਦਾ, ਇਸ ਕਰਕੇ ਜਿੰਨਾ ਵੀ ਲੰਗਰ ਪ੍ਰਸ਼ਾਦਾ ਹੁੰਦਾ ਗਾ ਉਹ ਸਵਾਦ ਬਣਦਾ ਹੁੰਦਾ। ਸੋ ਇੱਥੇ ਵੀ ਬਹੁਤ ਹੀ ਉਸੇ ਹੀ ਸ਼ਰਧਾ ਭਾਵਨਾ ਦੇ ਨਾਲ ਜਦੋਂ ਪ੍ਰਸ਼ਾਦਾ ਛਕਣ ਜਾਂਦੇ ਹਾਂ ਤਾਂ ਗੁਰੂ ਮਹਾਰਾਜ ਆਪੇ ਸਾਡੇ ਰਸਾਂ ਦੇ ਵਿੱਚ ਜਿਹੜਾ ਜ਼ਿਆਦਾ ਸਵਾਦ ਪਾਉਂਦੇ ਨੇਗੇ। ਸੋ ਇਸ ਤਰ੍ਹਾਂ ਅਸੀਂ ਦਰਸ਼ਨ ਕਰਕੇ ਪ੍ਰਸ਼ਾਦਾ ਛਕਿਆ। ਪ੍ਰਸ਼ਾਦਾ ਕਰਨ ਤੋਂ ਬਾਅਦ ਅਸੀਂ ਵਾਪਸੀ ਹੈ ਜਿਹੜੀ ਉਹ ਛੇਹਰਟਾ ਸਾਹਿਬ ਨੂੰ ਪਾਈ ਹੈਗੀ। ਸੋ ਆਪਾਂ ਇਸ ਤਰ੍ਹਾਂ ਅੱਗੇ ਦਰਸ਼ਨ ਪਾਉਂਦੇ ਜਾਵਾਂਗੇ। ਤੁਸੀਂ ਦੇਖੋ ਸਾਡਾ ਬਲੌਗ ਇਹ। ਆਹ ਗੁਰੂ ਘਰ ਦੇ ਵਿੱਚ ਤੁਹਾਨੂੰ ਦੱਸ ਦਈਏ ਜਾਣਕਾਰੀ ਕਿੰਨਾ ਸਾਡੇ ਅਨਾਜ ਆ ਜਿਹੜਾ ਪਿਆ ਗਾ, ਉਹ ਹਰ ਇੱਕ ਗੁਰਸਿੱਖ ਮਾਈ ਭਾਈ ਆਪਦੇ ਘਰਾਂ ਦੇ ਵਿੱਚੋਂ ਜਿੰਨੀ ਸ਼ਰਧਾ ਹੁੰਦੀ ਹੈ ਉਸ ਦੇ ਹਿਸਾਬ ਦੇ ਨਾਲ ਇੱਥੇ ਦਾਨ ਕਰਕੇ ਜਾਂਦੇ ਨੇ। ਤੇ ਆਹ ਆਪਣਾ ਇਤਿਹਾਸ ਆ ਜੀ ਬੀੜ ਬਾਬਾ ਬੁੱਢਾ ਜੀ ਦਾ। ਇਹਨੂੰ ਪੌਜ਼ ਕਰਕੇ ਵੀਡੀਓ ਨੂੰ ਤੁਸੀਂ ਪੜ੍ਹ ਸਕਦੇ ਹੋਗੇ ਸਾਰੇ ਦੇ ਸਾਰੇ ਇਤਿਹਾਸ ਨੂੰ, ਕਿਸ ਤਰ੍ਹਾਂ ਇੱਥੇ ਜਿਹੜੇ ਹੈਗੇ ਨੇ ਜੋੜ ਮੇਲੇ ਲੱਗਦੇ ਨੇ। ਫਿਰ ਉਸ ਤੋਂ ਬਾਅਦ ਬੱਚਿਆਂ ਨੇ ਜਦੋਂ ਬਾਹਰ ਆਏ ਤਾਂ ਟਾਈਮ ਸੀਗਾ ਥੋੜ੍ਹਾ ਜਿਹਾ, ਤੇ ਬੱਚੇ ਇਸ਼ਾਰੇ ਲਾਗੇ ਕਰਨ ਟੌਫੀਆਂ ਦੀ ਦੁਕਾਨਾਂ ਵੱਲ ਨੂੰ, ਤੇ ਖੁਸ਼ ਹੁੰਦੇ ਨੇਗੇ ਜਦੋਂ ਉਹਨਾਂ ਨੂੰ ਪੈਕਟ ਫੜਾਉਂਦੇ ਆ ਨਾ ਖਰੀਦ ਕੇ। ਦੇਖੋ ਗੁਰਫਤਿਹ ਸਿੰਘ ਉਹ ਪੈਕਟ ਦੇ ਉੱਤੇ ਜੀਭ ਮਾਰੀ ਜਾਂਦਾ ਵੀ ਖਾਣੀ ਸਵਾਦ ਆਊਗਾ ਮੈਨੂੰ। ਸੋ ਅਸੀਂ ਜਿਹੜਾ ਹੈਗਾ ਉਹ ਬੱਚਿਆਂ ਦੇ ਲਈ ਇੱਥੇ ਥੋੜ੍ਹੇ ਬਹੁਤ ਚੀਜ਼ਾਂ ਲਈਆਂ, ਬੜੀਆਂ ਆਕਰਸ਼ਿਤ ਸੀਗੀਆਂ ਜਦੋਂ ਪੈਕਟਾਂ ਦੇ ਵਿੱਚ ਹਰ ਇੱਕ ਤਰ੍ਹਾਂ ਦੇ ਨਾ ਟੌਫੀਆਂ ਖੱਟੀਆਂ ਮਿੱਠੀਆਂ ਆਪਾਂ ਬੱਚਿਆਂ ਵਾਲੀਆਂ ਹੁੰਦੀਆਂ ਨੇਗੀਆਂ, ਉਹ ਲੈਂਦੇ ਆਗੇ। ਤਾਂ ਉਸ ਤੋਂ ਬਾਅਦ ਲੈ ਕੇ ਜਿਹੜੇ ਬੱਚੇ ਖੁਸ਼ ਹੋ ਗਏ ਫਿਰ ਜਦੋਂ ਆਪਾਂ ਉਹਨਾਂ ਨੂੰ ਕੋਈ ਚੀਜ਼ ਲੈ ਕੇ ਦਿੰਦੇ ਆਗੇ, ਹੈ ਨਾ। ਸੋ ਸਾਨੂੰ ਵੀ ਬਹੁਤ ਵਧੀਆ ਲੱਗਿਆ ਇੱਥੇ। ਅਸੀਂ ਜਿਹੜਾ ਹੈਗਾ ਥੋੜ੍ਹੇ ਥੋੜ੍ਹੇ ਟਾਈਮ ਬਾਅਦ ਆਉਂਦੇ ਹੀ ਰਹਿੰਦੇ ਆਗੇ, ਦਰਸ਼ਨ ਕਰਦੇ ਰਹਿੰਦੇ ਆਗੇ ਇਸ ਸਾਈਡ ਵੱਲ ਨੂੰ ਬਾਬਾ ਬੁੱਢਾ ਜੀ ਦੇ, ਤਰਨਤਾਰਨ ਸਾਹਿਬ। ਆ ਬਾਬਾ ਜੀ ਨੇ ਜਿਹੜਾ ਹੈਗਾ ਇੱਕ ਬੱਚੇ ਦੇ ਲਈ ਭੇਟ ਕੀਤੀ ਹੈ ਚੀਜ਼, ਜਾਂ ਕਹਿ ਲਓ ਵੀ ਗਿਫਟ ਦਿੱਤਾ ਕਿ ਖੇਡ ਲੂਗਾ ਬੱਚਾ। ਸੋ ਅਸੀਂ ਇਸ ਤਰ੍ਹਾਂ ਜਿਹੜਾ ਹੈਗਾ ਸਾਰਾ ਇਹ ਨਾਲ ਬਾਜ਼ਾਰ ਲੱਗਿਆ ਹੋਇਆ ਜਿਹੜਾ ਉਹਨੂੰ ਘੁੰਮਿਆ ਤੇ ਬੜਾ ਵਧੀਆ ਲੱਗਿਆ। ਸੋ ਤੁਸੀਂ ਵੀ ਕਰੋ ਦਰਸ਼ਨ ਜੀ। ਆ ਦੇਖੋ ਇਹੋ ਜਿਹੀਆਂ ਚੀਜ਼ਾਂ ਪਈਆਂ ਹੁੰਦੀਆਂ ਨੇ ਇੱਥੇ ਖਰੀਦਣ ਦੇ ਲਈ ਬੱਚਿਆਂ ਦੇ ਲਈ। ਸੋ ਜਿਹੜੇ ਲੋਕ ਨੇ ਕਿ ਉਹ ਇਸ ਤਰ੍ਹਾਂ ਖਰੀਦਦਾਰੀ ਵੀ ਕਰਦੇ ਨੇਗੇ ਇੱਥੋਂ।
ਉਸ ਤੋਂ ਬਾਅਦ ਅਸੀਂ ਵਾਪਸੀ ਹੈ ਜਿਹੜੀ ਉਹ ਨਮਸਕਾਰ ਕਰਨ ਤੋਂ ਬਾਅਦ, ਲੰਗਰ ਪ੍ਰਸ਼ਾਦਾ ਛਕਣ ਤੋਂ ਬਾਅਦ ਗੁਰਦੁਆਰਾ ਛੇਹਰਟਾ ਸਾਹਿਬ ਨੂੰ ਕਰ ਲਈ ਹੈਗੀ। ਇੱਥੋਂ ਤੱਕ ਸੀ ਆਪਣਾ ਬਲੌਗ। ਤੁਹਾਨੂੰ ਬਲੌਗ ਕਿਸ ਤਰ੍ਹਾਂ ਦਾ ਲੱਗਿਆ, ਸਾਨੂੰ ਜ਼ਰੂਰ ਦੱਸੋ ਲਾਈਕ ਕਮੈਂਟ ਕਰਕੇ। ਚੈਨਲ ਨੂੰ ਜੇਕਰ YouTube ਤੇ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਕਰ ਲਓ, ਜੇ Facebook ਤੇ ਦੇਖ ਰਹੇ ਹੋ ਤਾਂ ਸਾਡੇ ਪੇਜ ਨੂੰ ਫੋਲੋ ਕਰੋ, ਤਾਂ ਕਿ ਇਸ ਤਰ੍ਹਾਂ ਦੇ ਜਿਹੜੇ ਬਲੌਗ ਨੇ ਉਹ ਤੁਹਾਨੂੰ ਅੱਗੇ ਵੀ ਦਿਖਾਉਣ ਦੀ ਅਸੀਂ ਕੋਸ਼ਿਸ਼ ਕਰਦੇ ਰਹੀਏ। ਸੋ ਆਖਰੀ ਗੁਰਫਤਿਹ ਬੁਲਾ ਕੇ ਬਾਬਾ ਬੁੱਢਾ ਜੀ ਨੂੰ ਅਸੀਂ ਛੇਹਰਟਾ ਸਾਹਿਬ ਨੂੰ ਚਾਲੇ ਪਾ ਲਏ। ਤੇ ਤੁਸੀਂ ਵੀ ਬਲੌਗ ਦੇਖਿਆ, ਜ਼ਰੂਰ ਆਇਓ ਦਰਸ਼ਨ ਕਰਨ ਇੱਕ ਵਾਰੀ। ਸੋ ਹੁਣ ਇਹ ਬਲੌਗ ਇੱਥੇ ਹੀ ਖਤਮ ਹੁੰਦਾ ਗਾ। ਬਹੁਤ ਬਹੁਤ ਧੰਨਵਾਦ। ਅਗਲੀ ਵੀਡੀਓ ਲੈ ਕੇ ਜਾਂ ਅਗਲਾ ਬਲੌਗ ਲੈ ਕੇ ਆਪਾਂ ਜਲਦੀ ਹਾਜ਼ਰ ਹੋਵਾਂਗੇ।